ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ Navdeep lifestyle channel ਤੇ ਸਵਾਗਤ ਹੈ। ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਇੱਕ ਸੋਹਣਾ ਜਿਹਾ ਕਮੈਂਟ ਕਰਿਆ ਕਰੋ। ਤੇ ਕੱਲ ਨੂੰ ਹੈ ਨੌਮੀ ਤੇ ਆਪਾਂ ਕੱਲ ਨੂੰ ਟੇਕਾਂਗੇ ਜੀ ਮੱਥਾ, ਗੁੱਗਾ ਵੀ ਕਹਿੰਦੇ ਜਿਹਨੂੰ, ਗੁੱਗੇ ਦਾ। ਤੇ ਆਪਾਂ ਮੈਦਾ ਮਲ ਰਹੇ ਹਾਂ, ਹੁਣੇ ਵੱਟਦੇ ਆਪਾਂ ਸੇਵੀਆਂ। ਤੇ ਤੁਸੀਂ ਕਦੋਂ ਮੱਥਾ ਟੇਕਣਾ ਹੈ ਗੁੱਗੇ ਦਾ, ਕਮੈਂਟ ਕਰਕੇ ਦੱਸਿਓ। ਜਿਹਨੇ ਵੀਡੀਓ ਦੇਖੀ ਹੈ, ਦੇਖੇਗਾ ਕੋਈ। ਠੀਕ ਹੈ ਜੀ, ਆਪਾਂ ਸੇਵੀਆਂ ਵੱਟਦੇ ਹਾਂ, ਮੈਦਾ ਮਲ ਲਈਏ। ਲਓ ਜੀ, ਮੈਦਾ ਆਪਾਂ ਨੇ ਮਲ ਲਿਆ ਸੀ, ਗੁੰਨ ਕੇ ਰੱਖ ਲਿਆ ਤੇ ਆਪਾਂ ਹੁਣ ਵੱਟ ਰਹੇ ਜੀ ਸੇਵੀਆਂ। ਅੱਜ ਇਹਨਾਂ ਬੱਚਿਆਂ ਨੂੰ ਵੀ ਛੁੱਟੀ ਹੈ। ਕੰਮ ਕਰਕੇ ਸਾਢੇ ਗਿਆਰਾਂ ਬਾਰਾਂ ਵੱਜ ਗਏ ਸੀਗੇ, ਫਿਰ ਗੈਸਟ ਆ ਗਏ, ਚਾਹ ਪਾਣੀ ਬਣਾਉਣ ਲੱਗ ਗਏ, ਹਜੇ ਰੋਟੀ ਬਣਾਉਣੀ ਹੈ। ਵੱਟਦੇ ਉਨੀ ਦੇਰ ਸੇਵੀਆਂ ਜਿੰਨੀ ਕੁ ਵਟੀਂਦੇ, ਬਾਅਦ ਚ ਫਿਰ ਵੱਟ ਲਾਂਗੇ। ਮੱਥਾ ਟੇਕਦੇ ਹਾਂ। ਚਲ ਠੀਕ ਹੈ। ਨਵੂ ਤੇ ਕਿਰਨ ਇੱਥੇ ਵੱਟ ਰਹੀਆਂ ਸੇਵੀਆਂ ਤੇ ਮੇਰੇ ਨਾਲ ਲੱਗੀਆਂ ਸੀ ਸੇਵੀਆਂ ਵਟਾਉਣ ਵਾਸਤੇ, ਕਿਉਂਕਿ ਕੱਲ ਨੂੰ ਗੁੱਗਾ ਹੈ ਸਾਡੇ ਇੱਥੇ, ਕੱਲ ਨੂੰ ਮਨਾ ਰਹੇ ਨੇ। ਤੇ ਆਪਾਂ ਕੰਮ ਕੁਮ ਕਰਦੇ ਲੇਟ ਹੀ ਹੋ ਗਏ ਸੀ। ਅੱਜ ਫੇਰ ਆਪਾਂ ਬਣਾਉਣ ਲੱਗ ਗਏ ਸੀ ਰੋਟੀ। ਥੋੜਾ ਜਿਹੀਆਂ ਵੱਟ ਲਈਆਂ ਸੀ, ਕੋਈ ਰੱਖ ਲਿਆ ਸੀ, ਅੱਜ ਪਿਆ ਸੀ ਵੱਟਣ ਵਾਲਾ। ਆਪਾਂ ਰੋਟੀ ਬਣਾਉਣ ਲੱਗ ਗਏ ਸੀ ਇੱਥੇ। ਅੱਜ ਆਪਾਂ ਮਿੱਸੀਆਂ ਰੋਟੀਆਂ ਬਣਾਵਾਂਗੇ, ਵੇਸਣ ਪਾ ਕੇ ਤੇ ਪਿਆਜ਼ ਤੇ ਹਰੀਆਂ ਮਿਰਚਾਂ, ਨਮਕ ਮਿਰਚ ਪਾ ਕੇ ਮਿੱਸੀ ਰੋਟੀ ਬਣਾਵਾਂਗੇ ਅੱਜ। ਅੱਜ ਸੇਵੀਆਂ ਵੀ ਵੱਟਣੀਆਂ ਜ਼ਰੂਰੀ ਹੈ, ਪਰ ਕੰਮ ਵੀ ਅੱਜ ਬਹੁਤ ਜ਼ਿਆਦਾ ਹੋਏ ਪਏ ਨੇ। ਪਹਿਲਾਂ ਬੱਚਿਆਂ ਨੂੰ ਰੋਟੀ ਬਣਾ ਕੇ ਖਵਾ ਦਈਏ ਤੇ ਫਿਰ ਆਪਾਂ ਹੌਲੀ ਹੌਲੀ ਲੱਗੇ ਰਹਾਂਗੇ ਕੰਮ ਕਰਨ ਵਾਸਤੇ।
ਆਪਾਂ ਬਣਾਵਾਂਗੇ ਜੀ ਮਿੱਸੀਆਂ ਰੋਟੀਆਂ ਬੇਸਣ ਵਾਲੀਆਂ। ਥੋੜ੍ਹਾ ਜਿਹਾ ਬੇਸਣ ਪਾਇਆ ਵਿੱਚ, ਆਟਾ ਪਾਇਆ ਰਾਤ ਦੇ ਵਿੱਚ ਬੇਸਣ ਪਾ ਕੇ ਤੇ ਹਰੀਆਂ ਮਿਰਚਾਂ ਤੇ।
ਪਿਆਜ਼ ਕਰਕੇ ਪਾ ਲਏ। ਤੇ ਮੈਂ ਬੰਦ ਕਰੀਏ ਇੱਕ ਵਾਰੀ। ਇਹ ਆਪਾਂ ਆਟਾ ਗੁੰਨ ਲਿਆ ਮਿੱਸਾ, ਪਿਆਜ਼ ਪਾ ਕੇ, ਵੇਸਣ, ਤੇ ਇੱਧਰ ਆਪਾਂ ਸਿੰਪਲ ਗੁੰਨਿਆ ਥੋੜ੍ਹਾ ਜਿਹਾ। ਜਿਹਨੇ ਸਿੰਪਲ ਖਾਣੀ ਹੋਈ ਸਿੰਪਲ ਖਾ ਲੇਗਾ। ਤੇ ਆਪਾਂ ਬਣਾਉਂਦੇ ਹਾਂ ਜੀ ਰੋਟੀ ਹੁਣ ਬੱਚਿਆਂ ਲਈ।
ਲਓ ਜੀ, ਆਪਾਂ ਇੱਥੇ ਰੋਟੀ ਬਣਾ ਰਹੇ ਸੀ ਅਤੇ ਬੱਚੇ ਲੱਗ ਗਏ ਸੀਗੇ ਖਾਣ ਵਾਸਤੇ, ਅਤੇ ਆਪਾਂ ਬੱਚਿਆਂ ਨੂੰ ਰੋਟੀ ਬਣਾ ਦਈਏ ਫਟਾਫਟ। ਅਤੇ ਫਿਰ ਇੱਥੇ ਮੈਂ ਵੱਟ ਰਹੀ ਸੀ ਅੰਦਰ ਸੇਵੀਆਂ, ਅਤੇ ਮੈਂ ਕੋਈ ਆਇਆ ਸੀ ਅਤੇ ਮੈਂ ਰੋਟੀ ਰੋਟੀ ਖਵਾ ਦਿੱਤੀ ਸੀ। ਉਸ ਤੋਂ ਬਾਅਦ ਟਾਈਮ ਵੀ ਕਾਫੀ ਹੋ ਗਿਆ ਸੀ ਅਤੇ ਸੇਵੀਆਂ ਵੀ ਵੱਟਣੀਆਂ ਜ਼ਰੂਰੀ ਸੀ। ਇੱਥੇ ਲੱਗੇ ਸੀ ਚਾਹ ਬਣਾਉਣ ਵਾਸਤੇ। ਇਹ ਸ਼ਾਮ ਦਾ ਟਾਈਮ ਹੈ, ਚਾਹ ਚੂ ਚਾਹ ਤਾਂ ਆਪਾਂ ਜੀ ਬਣਾਉਣੀ ਸੀ ਸ਼ਾਮ ਦੀ, ਅਤੇ ਚਾਹ ਵੀ ਰੱਖੀ ਹੋਈ ਇੱਕ ਪਾਸੇ, ਇੱਕ ਪਾਸੇ ਦੁੱਧ ਰੱਖਿਆ ਥੋੜ੍ਹਾ ਜਿਹਾ, ਅਤੇ ਕੋਲ ਆਪਾਂ ਮਾਂਜ ਰਹੇ ਸੀ ਭਾਂਡੇ। ਦੁਪਹਿਰ ਦੀ ਰੋਟੀ ਵਾਲੇ ਭਾਂਡੇ ਪਏ ਸੀ ਅਜੇ, ਸਵੇਰ ਵਾਲੇ ਤਾਂ ਇੱਕ ਵਾਰੀ ਮਾਂਜ ਲਏ ਸੀ, ਦੁਪਹਿਰ ਵਾਲੇ ਜਦੋਂ ਕੋਈ ਆਇਆ ਸੀ ਰੋਟੀ ਬਣਾਈ ਸੀ ਅਤੇ ਉਸ ਤੋਂ ਬਾਅਦ ਭਾਂਡੇ ਪਏ ਸੀ ਅਜੇ, ਕੋਈ ਚਾਹ ਵਾਲੇ ਸੀ। ਅਤੇ ਆਪਾਂ ਲੱਗ ਗਏ ਸੀਗੇ ਵੱਟਣ ਸੇਵੀਆਂ, ਇਸ ਲਈ ਕਾਫੀ ਸਾਰੇ ਭਾਂਡੇ ਹੋਏ ਪਏ ਸੀ ਅਤੇ ਆਪਾਂ ਮਾਂਜ ਲਈ ਹੁਣ ਕੋਲ ਭਾਂਡੇ। ਇਹ ਆਪਾਂ ਥੋੜ੍ਹੇ ਜਿਹੇ ਮੱਖਣ ਉਹ ਕਰਦੇ ਹਾਂ ਅਤੇ ਚਾਹ ਨਾਲ ਖਾਵਾਂਗੇ।
ਲਓ ਜੀ, ਇੱਧਰ ਬਣਾ ਲਈ ਆਪਾਂ ਨੇ ਚਾਹ, ਨਾਲ ਹੀ ਕਰ ਲਏ ਆਪਾਂ ਮਖਾਣੇ ਗਰਮ। ਥੋੜ੍ਹਾ ਜਿਹਾ ਦੇਸੀ ਘਿਓ ਪਾਇਆ ਆਪਾਂ, ਨਮਕ ਪਾ ਕੇ ਚਾਹ ਨਾਲ ਖਾਂਦੇ ਹਾਂ।
ਇਹ ਨਾ ਬਾਹਰ ਚਿੜੀ ਜਿਹੜੀ ਆਪਣੀ ਥੋੜ੍ਹੀ ਜਿਹੀ ਖਰਾਬ ਹੋ ਗਈ ਸੀ, ਇਹ ਕਿੰਨੇ ਦਿਨ ਹੋ ਗਏ ਬਾਹਰ ਸੁੱਕਣੇ ਪਾਈ ਸੀ, ਅਤੇ ਇੱਥੇ ਆਪਾਂ ਕਿਹਾ ਚੱਲ ਵਰਾ ਕੇ ਅਤੇ ਸ਼ਹਿਰ ਆਪਾਂ ਵੇਚ ਆਵਾਂਗੇ ਇਹਨੂੰ, ਨਹੀਂ ਤਾਂ ਐਵੇਂ ਖਰਾਬ ਹੀ ਹੋ ਜਾਣੀ ਹੈ। ਇੱਕ ਰੋਜ਼ ਥੋੜ੍ਹਾ ਬੱਦਲ ਜਿਹਾ ਵੀ ਬਣਿਆ ਰਹਿੰਦਾ, ਬਾਹਰ ਗਿੱਲੀ ਨਾ ਹੋ ਜਾਵੇ। ਅਤੇ ਆਪਾਂ ਇਹਨਾਂ ਨੂੰ ਵਰਾ ਕੇ ਅਤੇ ਪਾਉਂਦੇ ਹਾਂ ਥੈਲਿਆਂ 'ਚ, ਅਤੇ ਕੱਲ੍ਹ ਨੂੰ ਫਿਰ ਜਾ ਕੇ ਸ਼ਹਿਰ ਵੇਚ ਆਉਣਗੇ।
ਚਾਵਲ ਲੈ ਆਵਾਂਗੇ ਆਪਾਂ ਉਹਦੇ ਬਦਲੇ। ਨਵੀਂ ਜੀਰੀ ਆਉਣ ਵਾਲੀ ਹੈ। ਲਓ ਜੀ, ਅੱਜ ਦੇ ਵਲੋਗ 'ਚ ਇੰਨਾ ਹੀ। ਕੱਲ੍ਹ ਨੂੰ ਮਿਲਾਂਗੇ ਜੀ ਇੱਕ ਨਵੇਂ ਵਲੋਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਅਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ।